ਜਦ ਪਾਲ ਪਾੜ ਜਾਂਦੀ ਹੈ ਪਾਲ।
ਤੂੰ ਤਾਂ ਰੋਜ਼ ਕਰਦਾ ਹੈ।
ਓਏ ਨਾ ਬੋਲ ਪਤੰਦਰਾ, ਜੁੱਤੀਆਂ ਮਰਾਏਗਾ ਵੀਡੀਓ ਚ।
ਪੰਜ ਸੌ ਰੁਪਏ ਕਿਲੋ ਹੈਗਾ।
ਨਹੀਂ, ਆਪਾਂ ਨੂੰ ਵਰਤਾ ਨਹੀਂ ਜੰਮੀ ਨਹੀਂ ਵੱਜਦੇ ਦੀ ਜੇ ਕੁਛ ਵੱਜਦਾ ਹੁੰਦਾ।
ਕਿਉਂ?
ਚੱਲਿਆ ਫਿਰ।
ਥੋੜਾ ਕੋ ਦੰਤਿਆ ਨਹੀਂ ਨਹੀਂ ਤਾਂ ਗੱਲ।
ਦਿੱਤਾ।
ਮੈਨੂੰ ਕਿਹਾ ਸੀ ਵੀ ਸਾਢੇ ਛੇ ਲੱਗਿਆ, ਜਿਹੜੀ ਗੱਲ ਹੈ।
ਪਰ ਪੰਡ ਪੁੱਗਦਾ ਨਹੀਂ ਹੈਗਾ।
ਹੁਣ ਇਹ ਕਹਿੰਦਾ ਮੈਂ ਜਮੀ ਮਰ ਗਿਆ,
ਉਹ ਠੀਕ ਹੈ, ਹੋਲਾ ਹੀ ਆ
ਇਹ ਆਪਾਂ ਨੂੰ ਦੇਣਾ ਨਹੀਂ ਰਾਜੂ, ਤੈਨੂੰ ਪਤਾ।
ਇਹ ਕਹਿੰਦਾ ਮੈਂ ਜਮੀ ਮਰ ਗਿਆ ਹੈ।
ਵਧੀਆ ਲਾਇਆ,
ਮੈਂ ਨਾ,
ਮਰਨਾ ਨਹੀਂ ਯਾਰ ਪਾ।
ਬਹੁਤ ਵਧੀਆ ਲਾਇਆ।
ਜਦ ਪਾਲ ਪਾੜ ਜਾਂਦੀ ਹੈ ਪਾਲ।
ਤੂੰ ਤਾਂ ਰੋਜ਼ ਕਰਦਾ ਹੈ।
ਓਏ ਨਾ ਬੋਲ ਪਤੰਦਰਾ, ਜੁੱਤੀਆਂ
ਪੰਜ ਸੌ ਰੁਪਏ ਕਿਲੋ
ਹੋਰ
ਮਰਾਏਗਾ ਵੀਡੀਓ ਚ।
ਹੈਗਾ।
ਵਾਹ।
ਗਾਲ ਕਾਹਨੂੰ ਕੱਢਦਾ ਤੂੰ ਆ ਵੀਡੀਓ ਚ? ਕਾਹਨੂੰ ਗਾਲ
ਨਹੀਂ ਗੱਲ ਕਰਦਿਆਂ ਦਾਣਾ ਦੂਣਾ ਪਾਉਣਾ ਜਦ ਪਤਾ ਹੈ ਕਿੰਨਾ ਖਰਚਾ ਉੱਠਦਾ ਹੈ ਇਹ ਜੇ ਟੁੱਟਿਆ ਨਾ ਕਿੰਨਾ ਹੈ।
ਗਾਲ ਨਾ ਕੱਢਿਆ ਕਰੋ, ਗਾਲ ਨਾ ਕੱਢਿਆ ਕਰੋ ਵੀਡੀਓ ਚ।
ਹਾਂ, ਚਲੋ
ਵੀਡੀਓ ਜਾਂਦੀ ਹੈ ਦੇਸੀ ਪਰਦੇਸੀ,
ਠੀਕ ਹੈ,
ਸਹੀ ਆਈ ਆ, ਲੋਕਾਂ ਲੋਕਾਂ ਦੀ ਜਾਂਦੀ ਆ ਆਪਸ਼ਨ ਆ ਤੇ ਹੋਰ।
ਹਿਸਾਬ ਨਾਲ ਬੋਲ। ਇਹ ਬੜੇ ਬੜੇ ਅਫਸਰ ਵੀ ਦੇਖਦੇ ਨੇ, ਗਾਲ ਕਿਸੇ ਨੂੰ ਨਾ ਕੱਢੋ।
ਚੱਲ ਖਾ ਦੇ ਫਿਰ ਪਤਾ ਨਹੀਂ।
ਹਾਂ
ਤੂੰ ਰੋਜ਼ ਹੁਣ ਪਸ਼ੂਆਂ 'ਚ ਹੀ ਰਹਿਣਾ, ਪੱਕਾ ਮੁੱਲ ਆ, ਤੈਨੂੰ ਪਤਾ ਕਿੰਨੇ ਦਾ।
ਨਹੀਂ ਪੱਕਾ ਹੀ ਨਹੀਂ।
ਉਹ ਬਾਬਾ ਇਹ ਤਾਂ ਮੰਨਦਾ ਨਹੀਂ, ਉੱਥੇ ਤਾਂ ਮੰਨਦਾ।
ਚਲ ਪਈ ਰਹਿਣ ਦੇ ਫਿਰ, ਮੈਂ ਨਹੀਂ ਮੰਨਦਾ।
ਫਿਰ ਤੇਰਾ ਪੰਜ ਸੌ ਦਾ ਲੋਟ ਮੈਂ ਦੇ ਦੇਣਾ ਭਾਈ, ਹੋਰ ਕੀ ਹੈ।
ਹੋਰ ਕੀ ਕਰੀ ਫਿਰ, ਨਾ ਮੰਨੇ ਰਹਿਣ ਦੇ।
ਕਿੱਧਰ ਹੈ ਤੇਰਾ ਪਾਛੂ?
ਚੱਲ ਵੀ
ਕਿੱਥੇ ਆ? ਉਰੇ ਆੜੀ।
ਹੋ ਇੱਧਰ ਬੈਠਾ ਮੈਂ।
ਹਾਂ ਤੂੰ
ਹਾਂ,
ਕੋਈ ਥਾਰ ਉੱਪਰ ਕੋਈ ਨਹੀਂ ਹੋ, ਥਾਰ ਕੋਈ ਨੀ ਉੱਪਰ ਹਾਉ ਕੋਈ ਹੁੰਦਾ।
ਸਾਢੇ ਛੇ ਤਾਂ ਇਮਾਨਦਾਰੀ ਦੀ ਗੱਲ ਹੈ ਲੱਗਿਆ
ਹੋਰ ਆ ਤੈਨੂੰ ਦੱਸਾਂ ਗੱਲ, ਆ ਜਾ ਤੂੰ ਕੋਲ ਉਰੇ ਆ।
ਮੈਨੂੰ। ਉਰੀ ਦਾ ਦੇ, ਉਰੀ ਦਾ ਦੇ, ਚੌੜੇ ਚ ਨਾ ਚੋਰੀ ਨਹੀਂ ਕਰਨੀ।
ਉਹ ਨਹੀਂ ਨਹੀਂ, ਲੈ ਸਾਰੇ।
ਸੌਦਾ ਕਰ ਟੱਟੂ ਦਾ ਸੌਦਾ ਜੇ ਚੋਰੀ ਕਰ ਲਈ।
ਅਰੇ ਮੈਂ ਇਸੇ ਦਿਖਾਇਆ ਉਰਾ ਨਾ ਦੇ ਵਾ ਇਸ ਦਵਾ ਲਾਈਦਾ ਹੈ ਤੋ।
ਹੈ ਹਾਂ
ਹਾਂ ਮੇਰੇ ਕੰਨ ਚ ਦੱਸ ਦੇ,
ਚਲ ਠੀਕ ਹੈ, ਠੀਕ ਹੈ, ਠੀਕ।
ਖਾਸਮਾ ਛਿੱਤਰ ਖਾਣੇ ਨਗਰੇ ਤੋਂ ਮੈਂ।
ਉਹ ਫੇਰ ਹੈ ਹੀ ਨਹੀਂ ਦਸ ਕਿਲੋ ਦਾ ਮੇਮਣਾ ਸਾਲਾ ਪੰਜ ਸੌ ਰੁਪਏ ਕਿਲੋ ਨੂੰ ਫੇਰ
ਫਿਰ
ਹਾਂ, ਪੰਜ
ਕਿੰਨੇ ਦਾ ਹੈਗਾ?
ਕਿਉਂ ਕਰਨਾ?
ਕਿਆ ਚੌਕ ਲਾ ਪੰਜ ਸੌ ਰੁਪਏ ਕਿੱਲਾ ਬਸ।
ਮਾਲ ਦਾ ਮੁੱਲ ਜਾਂ ਤਾਂ ਸੁਨੱਖਾ ਬਣਾ ਵਿਕਦਾ ਇਹਦਾ ਪੰਜ ਪੰਜ ਹਜ਼ਾਰ ਦਾ ਹੀ ਆ ਸਾਰਾ ਹੀ।
ਓਏ ਗੁਲਾਬੀ ਚਮੜੀ ਦਾ ਹੋਰ ਸੁਨੱਖਾ
ਉਹ ਪਹਿਲਾਂ
ਓ ਯਾਰ ਗੁਲਾਬੀ
ਨਾ ਇਹ ਗੁਲਾਬੀ ਨਹੀਂ ਹੈਗਾ, ਇਹ ਗੁਲਾਬੀ ਨਹੀਂ ਹੈਗਾ ਲੈਣ ਦਾ।
ਹਜ਼ਾਰ ਰੁਪਿਆ ਤੇਜ਼ ਆ ਫੇਰ ਹੀ। ਅੱਛਾ ਹਾਂ, ਇਹਨੂੰ
ਹੋਰ ਆਈ
ਗੁਲਾਬੀਆਂ ਦਾ ਵੀ ਸਾਨੂੰ ਪਤਾ ਹੈ।
ਲਾਣੇਦਾਰ ਨੂੰ ਪਤਾ ਹੈਗਾ ਸਾਰੇ।
ਇਹ ਗੁਲਾਬੀ ਨਹੀਂ ਹੈਗਾ, ਇਹ ਗੁਲਾਬੀ ਨਹੀਂ ਹੈਗਾ, ਇਹ ਕਾਲੀ ਚਮੜੀ ਦਾ ਮੇਮਣਾ, ਰੰਗ ਚਿੱਟਾ ਹੈ।
ਇਹ ਹਜ਼ਾਰ ਰੁਪਏ ਕੋ ਹਜ਼ਾਰ ਰੁਪਏ ਕਿਲੋ ਕੋ ਬੈਨ ਦਿੰਦਾ ਹੈਗਾ ਹੀ। ਹਾਂ, ਰੰਗ ਚਿੱਟਾ ਬਸ।
ਬਸ ਬਸ, ਆਈ ਕੁਛ ਔਰ ਕੁਛ ਨਹੀਂ
ਗੁਲਾਬੀ ਤਾਂ ਤੈਨੂੰ ਮੈਂ ਦਿਖਾ ਦੂੰਗਾ ਵੀ ਕਿੱਥੇ ਖੜਾ ਹੈ।
ਬੇਚਾਰਾ ਗਰੀਬ ਬੰਦਾ ਹੈਗਾ, ਇਹਨੂੰ ਕਿਵੇਂ ਮਾਰਨਾ ਫਿਰ?
ਮੇਮਣਾ ਤੇਰਾ ਵੇਚਤਾ, ਸਾਰੀਆਂ ਗੱਲਾਂ ਛੱਡ।
ਮੇਰਾ ਤਾਂ
ਦੱਸੋ।
ਉਹ ਤੂੰ ਗੱਲ ਸੁਣ ਲਿਆ ਕਰੋ ਨਾ ਮੇਰੇ ਯਾਰ। ਹਾਂ ਚੁੱਪ ਕਰ ਜਾ, ਤੜਕੇ ਨੂੰ ਤੜਕਾ ਲਾ ਲੈ ਤੇਲ ਦਾ, ਖਾ ਲੈ ਮੱਛੀਆਂ ਪਕਾ ਕੇ। ਹਾਂ ਠੰਡ ਵਾਲੀ ਆ, ਲੋਹੜੀ ਮਨਾ ਲੇਗਾ।
ਉਹ ਵੀ ਤਾਂ
ਉਹ ਚੁੱਪ ਕਰ ਜੀ ਓਏ।
ਆ ਕਰਕੇ ਬਈ
ਆ ਲੈ ਵੇਚਤਾ ਬਸ, ਸਾਢੇ ਛੇ ਛੂ ਨੂੰ ਛੱਡ। ਠੀਕ ਹੈ ਗੱਲ,
ਇਦੋਂ ਘੱਟ ਰਾਜੂ ਬਣਦਾ ਨੀ, ਕੀ ਫਾਇਦਾ?
ਮੈਂ ਤਾਂ ਵੇਚਤਾ ਇਹ।
ਨਾ ਇਦੋਂ ਘੱਟ ਨਹੀਂ, ਇਦੋਂ
ਉਰਾਂ ਕਰੀ। ਹਾਂ
ਤੂੰ ਐ ਜੀ ਉਲਟਾਈ ਨਹੀਂ, ਅਸੀਂ ਤਾਂ ਪੰਜ ਹਜ਼ਾਰ ਹੀ ਦਿੰਦਾ ਦੀ।
ਘੱਟ ਆਪਾਂ ਨੂੰ ਦੇਣਾ। ਮੈਂ
ਇਹ ਦੋ ਸੌ, ਇਹ ਦੋ ਸੌ ਤੇ ਛੇ ਦਾ ਹੋ ਗਿਆ
ਹੋਰ
ਨਾ ਜੀ
ਨਹੀਂ
ਬਸ।
ਨਾ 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 ਨਾ, ਆਪਾਂ ਨੂੰ ਪੁੱਗਦਾ ਨਹੀਂ ਵੀਰੇ, ਫਾਇਦਾ
ਹਲੋ
ਤਿੰਨ ਸੌ ਤੇ ਛੇ ਦਾ ਛੱਡ ਦੇ,
ਚੱਲ ਰਹਿਣ ਦੇ ਫਿਰ।
ਰਾਜੂ ਰਹਿੰਦੇ।
ਤਿੰਨ ਸੌ ਤੇ ਛੇ ਦਾ ਹੋ ਗਿਆ। ਫੜ ਓਏ, ਓਏ ਚੁੱਪ ਕਰਦਾ ਕਿ ਨਹੀਂ?
ਉਹ ਨਹੀਂ ਯਾਰ, ਉਹ ਲਿਓ ਰੇ
ਤੇਰੇ ਪਿੱਛੇ ਅਸੀਂ ਮਰ ਗਏ ਝਗੜ ਕੇ ਅਗਲੇ ਨਾਲ, ਥਾਪੜੇ ਨਾ ਖਾ ਲਈ।
ਫੜ ਫੇਰ।
ਹਾਂ ਪਰੇ ਹੋ,
ਓਹ
ਪਰੇ ਹੋ ਜਾ।
ਆ ਇੱਕ ਬਾਕੀ,
ਸਾਲੇ ਬਲਦ ਵੇਚਦੇ ਵੇਚਦੇ ਸਾਨੂੰ ਕਿੱਦਾਂ ਸਿਖਾਉਂਦੇ ਨੇ।
ਆ ਇੱਕ ਬਾਕੀ ਤਾਂ
ਜਾ ਚੱਕ ਚੱਕ ਉਲਟਾ ਦੂੰ, ਇੰਨਾ ਜੋਸ਼ ਆ ਜਾਂਦਾ ਮੈਨੂੰ ਸੌਦੇ ਵਕਤ।
ਬੜਾ ਜੋਸ਼ ਹੈ ਜੇ।
ਹਾਂ, ਚੱਕ ਚੱਕ ਦੇਖ ਲੈ ਜਮਾ ਕੇ।
ਬਲਾ ਵੜਦੀ ਹੈ ਦੇ ਤੇ ਹਾਂ।
ਹਾਂ, ਕਲਾ ਵੜਦੀ ਹੈ ਮੇਰੇ ਚ।
ਬਲਾ ਹੈ ਜੀ ਵੜਦੀ ਹੈ ਤਕੜੀ।
ਤਾਕੜੀ ਬਲਾ ਨੂੰ ਧਿਆ ਕੇ ਆਉਨੇ ਆ, ਦੀਵਾ ਬੱਤੀ ਲਾ ਕੇ ਆਉਨੇ ਆ।
ਦੀਵਾ ਬੱਤੀ ਰੋਜ਼ ਲਾ ਕੇ ਆਉਂਦਾ ਆਪਣੇ।
ਹਾਂ, ਮੈਂ ਰਹਾ ਪਰਮਜੀਤ, ਧੂਫ ਵੀ ਲਾਉਨੇ ਆ ਰੋਜ਼।
ਹਾਂ,
ਸੀਟੀ ਮਾਰਨੀ, ਸੌਦਾ ਮਸਾਂ ਪੱਕਿਆ ਹੈ।
ਪੱਕ ਵਿਕ ਗਿਆ ਬੱਕਰਾ ਬਾਈ ਦਾ ਚਿੱਟੇ ਰੰਗ ਦਾ।
ਤਿੰਨ,
ਤਿੰਨ,
ਚਾਰ, ਛੇ। ਲੈ ਲੈ।
ਠੀਕ ਹੈ, ਕਿੰਨੇ ਹੋ ਗਏ ਜੀ?
ਸਾਢੇ ਛੇ ਹੋ ਗਏ।
ਸਾਢੇ ਛੇ ਹੋ ਗਏ ਜੀ।
ਇਹਨੂੰ ਦੋ ਸੌ ਮੋੜ।
ਮਹੀਨੇ ਕੋ ਐ ਇਹਦੇ ਕਰਕੇ ਹੀ ਹੋਰ
ਇਹਦੇ ਇਸੇ ਕਰਕੇ ਲਿਆ, ਰਾਜੂ ਕਰਕੇ ਲਿਆ ਮੈਂ
ਕੋਈ ਨਹੀਂ, ਕੋਈ ਨਹੀਂ, ਤੈਨੂੰ ਵਾਦਾ ਕਰੂ ਬਕਾਵਾਂਗੇ ਤੇਰਾ।
ਨਾ
ਐਨ ਦੇ ਹੀ ਦੇ ਰਿਹਾ।
ਠੀਕ ਹੈ ਵੀਰ।
ਚੱਲ ਦੇ ਦੇ।
ਰਾਜੂ ਕਰਕੇ। ਉਹ ਲੈ, ਉਹ ਲੈ, ਉਹ ਲੈ, ਉਹ ਜਾ।
ਜਿਉਂਦਾ ਰਹਿ। ਉਹ ਦਿਲ ਵਾਲਾ ਬੰਦਾ ਓਏ, ਉਹ ਬੰਦਾ ਦਿਲ ਵਾਲਾ ਹੈ।
ਹਾਂ ਹਾਂ।
ਦੇਲਾ ਬੰਦਾ।